ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਲੋਕ ਗੀਤ ਪ੍ਰੇਮੀਆਂ ਦੇ ਲਈ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਇਆ। ਕਈ ਥਾਵਾਂ ਤੇ ਇਸ ਲੋਕ ਗੀਤ ਨੂੰ ਢੋਲਕੀ ਨਾਲ ਗਾ ਲਿਆ ਜਾਂਦਾ ਤੇ ਅਸੀਂ ਵੈਸੇ ਬਿਨਾਂ ਢੋਲਕੀ ਤੋਂ ਗਾਵਾਂਗੇ। ਕਬੂਲ ਕਰਿਓ, ਲਾਈਟ ਨਹੀਂ ਹੈਗੀ ਤੇ ਰੌਸ਼ਨੀ ਜਿਹੜੀ ਘੱਟ ਪੈਂਦੀ ਹੈ, ਕਬੂਲ ਕਰਿਓ ਜਿੱਦਾਂ ਦੀ ਵੀਡੀਓ ਬਣਦੀ ਹੈ। ਤੇ ਅੱਜ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਲਈਏ।
ਲੈ ਕਿਧਰੋਂ ਆਈਆਂ ਲੈਚੀਆਂ, ਲੈ ਕਿਧਰੋਂ ਆਇਆ ਜੀਰਾ, ਲੈ ਕਿਧਰੋਂ ਆਈਆਂ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਕਿਧਰੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ। ਚੜ੍ਹਦਿਓਂ ਆਈਆਂ ਲੈਚੀਆਂ ਤੇ ਲਹਿੰਦਿਓਂ ਆਇਆ ਜੀਰਾ, ਲੈ ਦੱਖਣੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ, ਲੈ ਦੱਖਣੋਂ ਆਇਆ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਕਿੱਥੇ ਰੱਖਾਂ ਲੈਚੀਆਂ, ਲੈ ਕਿੱਥੇ ਰੱਖਾਂ ਜੀਰਾ, ਮੈਂ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਮੈਂ ਕਿੱਥੇ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਆਲੇ ਰੱਖਾਂ ਲੈਚੀਆਂ, ਅਲਮਾਰੀ ਰੱਖਾਂ ਜੀਰਾ, ਮੈਂ ਪਲੰਗ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਮੈਂ ਪਲੰਗ ਬਿਠਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਡਿੱਗ ਪਈਆਂ ਲੈਚੀਆਂ ਤੇ ਡਿੱਗ ਪਿਆ ਜੀਰਾ, ਹੁਣ ਰੁੱਸ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ, ਹੁਣ ਰੁੱਸ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਕੌਣ ਚੱਕੇ ਲੈਚੀਆਂ, ਲੈ ਕੌਣ ਚੱਕੇ ਜੀਰਾ, ਹੁਣ ਕੌਣ ਮਨਾਵੇ ਨੀ ਛੋਟੀਏ ਨਣਦੇ ਤੇਰਾ ਵੀਰਾ, ਹੁਣ ਕੌਣ ਮਨਾਵੇ ਨੀ ਛੋਟੀਏ ਨਣਦੇ ਤੇਰਾ ਵੀਰਾ। ਸੱਸ ਚੱਕੇ ਲੈਚੀਆਂ, ਨਨਾਣ ਚੱਕੇ ਜੀਰਾ, ਮੈਂ ਆਪ ਮਨਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ, ਮੈਂ ਆਪ ਮਨਾਵਾਂ ਨੀ ਛੋਟੀਏ ਨਣਦੇ ਤੇਰਾ ਵੀਰਾ। ਲੈ ਚੱਕ ਲਈਆਂ ਲੈਚੀਆਂ ਤੇ ਚੱਕ ਲਿਆ ਜੀਰਾ, ਹੁਣ ਮੰਨ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ, ਹੁਣ ਮੰਨ ਗਿਆ ਨੀ ਛੋਟੀਏ ਨਣਦੇ ਤੇਰਾ ਵੀਰਾ।